ਪੂਰਾ ਮਿਲੂਗਾ, ਦੋ ਕਮਰੇ, ਦੋ ਪਿੱਲਰ, ਵਾਸ਼ਰੂਮ। ਤੁਸੀਂ ਇੱਕ ਘੰਟਾ ਹੁਣ ਵੀ ਬਹਿੰਦੇ ਉਰੇ, ਤੁਹਾਨੂੰ ਪਤਾ ਲੱਗ ਜੂ ਪੋਜ਼ੀਟਿਵ ਐਨਰਜੀ।
ਅੱਛਾ ਜੀ।
ਦੁੱਧ ਸੌਂਦੇ ਆ ਉਹਦੇ, ਪੂਜਦੇ ਆ, ਉਨੀ ਦੀ ਬਣਾ ਕੇ ਗਏ ਉਹਦੇ।
ਆਹ ਦੱਸ ਦੇ ਤੇ।
ਹਾਂ।
ਮੀਨਸ ਕਿ ਬੰਦਾ એનર્ਜੀ ਫੀਲ ਕਰ ਸਕਦਾ ਅਗਰ ਇੱਥੇ ਅੱਧਾ ਘੰਟਾ ਧਿਆਨ ਲਗਾ ਲਿਆ।
ਹਾਂ ਜੀ ਹਾਂ, ਪੂਰੀ ਪੂਰੀ ਕੋਈ ਪਤਾ ਲੱਗ ਜੂ ਵੀ ਹਾਂ ਚੀਜ਼ ਹੈ।
ਅੱਛਾ, ਬਾਹਰੋਂ ਕਿੱਥੋਂ ਕਿੱਥੋਂ ਆਉਂਦੇ ਨੇ ਇੱਥੇ?
ਥਾਈਲੈਂਡ, ਅਮਰੀਕਾ, ਇੰਗਲੈਂਡ ਜੋ ਵੀ ਸਭ ਆਉਂਦੇ ਇੱਥੇ।
ਓਕੇ, ਮੀਨਸ ਕਿ ਜਿਨ੍ਹਾਂ ਨੂੰ ਪਤਾ ਹੈ, ਜਿਨ੍ਹਾਂ ਦੀ ਮੇਨ ਇੱਕ ਫੇਮਸ ਜਗ੍ਹਾ ਇਹ।
ਹਾਂਜੀ।
ਪਹਿਲੇ ਸਰਕਲ ਦੇ ਵਿੱਚ ਅੱਠ ਬੈਠਦੇ ਸੀਗੇ, ਅੱਠ ਤੋਂ ਅੱਗੇ ਸੋਲਾਂ ਹੈ, ਸੋਲਾਂ ਤੋਂ ਅੱਗੇ ਚੌਵੀ ਸਰਕਲ ਆ ਗਏ, ਚੌਵੀ ਤੋਂ ਅੱਗੇ ਛੱਤੀ ਸਰਕਲ ਹੈ। ਸਮਾਂ ਹੋ ਰਿਹਾ ਸਵੇਰੇ ਸਾਢੇ ਸੱਤ ਵਜੇ ਦਾ। ਧੁੰਦ ਥੋੜੀ ਘਟ ਗਈ ਸੀ ਤੇ ਹੌਲੀ ਹੌਲੀ ਹੁਣ ਦੁਬਾਰੇ ਵਧਣ ਲੱਗ ਗਈ। ਆਪਾਂ ਪਹੁੰਚ ਗਏ ਜੀ ਟਾਈਮ ਦੇ ਹਿਸਾਬ ਨਾਲ ਤੇ ਬਾਕੀ ਆਪਣੇ ਸਾਥੀ ਆ ਰਹੇ ਹਲੇ। ਇੱਧਰ ਲੱਗ ਗਿਆ ਆਪਣਾ ਸਾਈਕਲ ਤੇ ਬਾਕੀ ਦੀ ਆਪਾਂ ਵੇਟ ਕਰਦੇ। ਪ੍ਰੋਫੈਸਰ ਸਾਹਿਬ ਵੀ ਪਹੁੰਚ ਗਏ ਤੇ ਇੱਧਰ ਕਰਨਵੀਰ। ਕਰਨਵੀਰ, ਬਹੁਤ ਬਹੁਤ ਮੁਬਾਰਕਾਂ ਨਵੇਂ ਸਾਈਕਲ ਦੀਆਂ। ਚੱਲ ਵੀ ਚੱਲ ਮੁੰਡਿਆ, ਤੋਰ ਲਾ ਤੋਰ ਲਾ। ਜਾਣਾ ਹੀ ਲਾਡੀ ਵੀਰ ਅੱਜ? ਲਾਡੀ ਵੀਰ ਛੁੱਟੀ ਤੇ ਅੱਜ। ਆਜੋ ਮਹਾਰਾਜ ਆਜੋ।
ਤਾਂ ਪੰਪ ਖੋਲਿਆ ਮੈਂ ਬੰਨਿਆ ਵਾ।
ਜਦ ਤੱਕ ਤਾਂ ਨਹੀਂ ਫ੍ਰੀ ਹੋਣਾ ਇਹਨਾਂ ਨੇ। ਸਤਿ ਸ੍ਰੀ ਅਕਾਲ। ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੈ ਜੀ ਦੋ ਮਾਰਚ ਸਾਲ ਦੋ ਹਜ਼ਾਰ ਪੱਚੀ ਤੇ ਅੱਜ ਆਪਾਂ ਚੱਲੇ ਆ ਜੀ ਪੰਜਾਬ ਦੇ ਉਸ ਇਤਿਹਾਸਕ ਪਿੰਡ ਨੂੰ ਦੇਖਣ ਜਿਹੜਾ ਤਿੰਨ ਵਾਰੀ ਉਜੜਨ ਤੋਂ ਬਾਅਦ ਆਬਾਦ ਹੋਇਆ, ਸੰਗਲਾਦੀਪ Sanghol, ਜਿਸ ਨੂੰ ਅੱਜ ਉੱਚਾ ਪਿੰਡ Sanghol ਬੋਲਿਆ ਜਾਂਦਾ। ਅੱਜ ਧੁੰਦ ਬਹੁਤ ਹੈ, ਬ੍ਰੇਕਾਂ ਨਹੀਂ ਹੈ। ਚੱਲ ਕੋਈ ਗੱਲ ਨਹੀਂ, ਹੌਲੀ ਹੋ ਜਾਣਾ, ਅੱਜ ਤਾਂ ਰੋਡ ਤੇ ਹੀ ਆ। ਸਮਾਂ ਹੋ ਰਿਹਾ ਸਾਢੇ ਅੱਠ ਦਾ ਤੇ ਆਪਾਂ ਪਹੁੰਚ ਗਏ ਸ਼ਹਿਰ ਕੁਰਾਲੀ। ਕੁਰਾਲੀ ਤੋਂ ਆਪਾਂ ਜਾਵਾਂਗੇ ਮੋਰਿੰਡੇ ਵੱਲ। ਇਹ ਆ ਗਈਆਂ ਜੀ ਲਾਈਟਾਂ ਕੁਰਾਲੀ ਵਾਲੀਆਂ। ਜਿਹੜਾ ਖੱਬੇ ਹੱਥ ਨੂੰ ਰੋਡ ਜਾ ਰਿਹਾ, ਇਹ ਜਾ ਰਿਹਾ ਚੰਡੀਗੜ੍ਹ ਨੂੰ। ਜਿਹੜਾ ਸੱਜੇ ਨੂੰ ਜਾ ਰਿਹਾ, ਇਹ ਜਾ ਰਿਹਾ ਰੋਪੜ ਨੂੰ। ਚਲੋ ਜੀ ਚੱਲ, ਤੇਰਾ ਸੀਨ ਤਾਂ ਮੈਂ ਗੋਲੀ ਤਕੜਾ ਲਾਉਂਗਾ ਪੈਰਾਂ ਨਾਲ ਰੋਕ ਦੇ ਦਾ। ਬ੍ਰੇਕਾਂ ਲੱਗ ਬ੍ਰੇਕਾਂ ਜਮਾਂ ਹੀ ਲੱਗ ਰਹੀਆਂ। ਆਪਾਂ ਪਹੁੰਚ ਗਏ ਜੀ ਮੋਰਿੰਡੇ ਸ਼ਹਿਰ ਦੇ ਵਿੱਚ ਤੇ ਇੱਥੋਂ ਆਪਣਾ ਸਫ਼ਰ ਰਹਿ ਗਿਆ ਤਕਰੀਬਨ ਦਸ ਤੋਂ ਬਾਰਾਂ ਕਿਲੋਮੀਟਰ ਦਾ।
ਲੋ ਜੀ, ਥੋੜੀ ਵਾਟਰ ਬ੍ਰੇਕ ਹੋ ਗਈ, ਰੁਕ ਕੇ ਰੈਸਟ ਕਰਕੇ ਥੋੜਾ ਚੱਲਦੇ ਹਾਂ। ਆਪਾਂ ਪਹੁੰਚ ਗਏ ਜੀ ਰਾਜਾ ਢਾਬਾ। ਮੁੰਡੇ ਕਹਿੰਦੇ ਵੀ ਇੱਥੇ ਨਹੀਂ ਖਾਣਾ ਕੁਝ ਵੀ, ਕਿੱਥੇ ਜਾਣਾ ਹੁਣ? ਹਾਂ ਚਲੋ ਮਿੱਤਰਾਂ ਦੇ ਢਾਬੇ ਤੇ। ਮਿੱਤਰਾਂ ਦਾ ਢਾਬਾ ਆ। ਸੀਟੀ ਕਿਹੜਾ ਮਾਰ ਰਿਹਾ ਉਹ ਤੁਹਾਡੀ ਵੀ। ਮਿੱਤਰਾਂ ਦੇ ਢਾਬੇ ਦੀ ਲੱਸੀ ਵੀ ਆ ਗਈ, ਲਿਆਓ ਜੀ। ਪਾ ਮੋਨੂ ਇਹਦੇ ਵਿੱਚ ਨੂਣ ਮੜਾ ਜਾ।
ਅਨਲਿਮਿਟਿਡ ਹੁੰਦੀ ਲੱਸੀ।
ਆ ਜਾ ਵੀ ਲਿਆ ਮੁੰਡਿਆ,
ਪਰੌਂਠਾ ਇੱਕ ਘੱਟ ਹੈ।
ਕੋਈ ਗੱਲ ਨਹੀਂ, ਉਧਰ ਵੱਧ ਗਿਆ ਇੱਕ।
ਇੱਕ ਬੰਦਾ ਪਹਿਲੇ ਹੋਰ ਵੀ ਦਿਖਿਆ।
ਤੇ ਉਹ ਤੋਂ ਬਾਅਦ ਖੋਜ ਹੋਈ ਇਹਦੇ ਪਿੰਡ 'ਚ।
ਬਿਲਕੁਲ ਹਾਈਵੇ ਦੇ ਉੱਪਰ ਇਹ ਪਿੰਡ ਵਸਿਆ ਹੋਇਆ Sanghol, ਸਿੱਧਾ ਇਹ ਚੱਲੀ ਜਾਂਦੀ ਸੜਕ ਲੁਧਿਆਣੇ ਨੂੰ। ਤੇ ਇੱਧਰ ਆ ਗਿਆ ਜੀ ਮਿਊਜ਼ੀਅਮ। ਆਪਾਂ ਪਹਿਲੇ ਮਿਊਜ਼ਿਕ ਦੇਖਦੇ ਤੇ ਉਸ ਤੋਂ ਬਾਅਦ ਜਿਹੜੀਆਂ ਸਾਈਟਾਂ ਇੱਥੇ ਨਿਕਲੀਆਂ ਸੀਗੀਆਂ, ਜੋ ਧਰਤੀ ਦੇ ਥੱਲੋਂ ਸਤੰਭ ਵਗੈਰਾ ਨਿਕਲੇ ਸੀਗੇ, ਉਹ ਆਪਾਂ ਬਾਅਦ ਚ ਦੇਖਾਂਗੇ। ਇਹ ਸਾਰਾ ਏਰੀਆ ਮਿਊਜ਼ੀਅਮ ਦਾ ਏ। ਮਿਊਜ਼ੀਅਮ ਬਹੁਤ ਸੋਹਣਾ ਹੈ। ਜਿੰਨੀਆਂ ਵੀ ਚੀਜ਼ਾਂ ਖੁਦਾਈ ਦੇ ਟਾਈਮ ਇੱਥੋਂ ਨਿਕਲੀਆਂ, ਉਹ ਸਾਰੀਆਂ ਆਪਾਂ ਨੇ ਦੇਖੀਆਂ। ਅਗਰ ਤੁਹਾਡਾ ਕਦੇ ਸਬੱਬ ਬਣਿਆ ਤਾਂ ਇਸ ਜਗ੍ਹਾ ਜ਼ਰੂਰ ਆਇਓ, ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ, ਕਿਉਂਕਿ ਇੱਥੇ ਜੋ ਪੁਰਾਤਨ ਚੀਜ਼ਾਂ ਹੈ ਉਹ ਬਹੁਤ ਸੋਹਣੀਆਂ ਹੈ। ਮੂਰਤੀ ਹੋ ਗਿਆ, ਉਸ ਤੋਂ ਬਾਅਦ ਜੋ ਉਹਨਾਂ ਦੇ ਗਹਿਣੇ ਹੁੰਦੇ ਸੀਗੇ, ਜੋ ਡੇਲੀ ਰੂਟੀਨ ਦੀਆਂ ਚੀਜ਼ਾਂ ਜੋ ਆਪਾਂ ਘਰੇ ਯੂਜ਼ ਕਰਦੇ, ਉਹ ਸਾਰੀਆਂ ਇਸ ਦੇ ਅੰਦਰ ਮਿਲੀਆਂ। ਤੇ ਅਗਰ ਤੁਸੀਂ ਦੇਖੋਗੇ ਨਾ ਤਾਂ ਇੱਕ ਵਾਰ ਤਾਂ ਬੰਦਾ ਹੈਰਾਨ ਹੋ ਜਾਂਦਾ ਵੀ ਉਸ ਟਾਈਮ ਇੰਨੀ ਕਾਰੀਗਰੀ ਉਹ ਕਿੱਦਾਂ ਕਰਦੇ ਸੀਗੇ। ਤੇ ਹੁਣ ਆਪਾਂ ਸਾਰੇ ਚੱਲੇ ਆ ਜੀ ਉਹ ਸਾਈਟ ਦੇਖਣ ਜਿੱਥੋਂ ਇਹ ਸਮਾਨ ਨਿਕਲਿਆ ਸਾਰਾ। ਅੱਛਾ, ਦੂਸਰੀਆਂ ਲੋਕੇਸ਼ਨਾਂ ਕਿੰਨੀ ਕੁ ਦੂਰ ਹੈ? ਲੱਗ ਗਈ ਇੱਥੋਂ? ਚਲੋ ਜੀ ਫਿਰ, ਕਿਹੜਾ ਰਹਿ ਗਿਆ? ਬਸ ਸਾਈਕਲ ਚੱਕੋ ਇਹਨੇ। ਆਪਾਂ ਪਹੁੰਚ ਗਏ ਜੀ ਉਸ ਸਾਈਟ ਤੇ ਜਿੱਥੇ ਖੁਦਾਈ ਹੋਈ ਸੀਗੀ, ਤੇ ਖੁਦਾਈ ਦੇ ਟਾਈਮ ਹੀ ਉਹ ਚੀਜ਼ਾਂ ਨਿਕਲੀਆਂ ਸੀਗੀਆਂ ਜਿਹੜੀਆਂ ਮਿਊਜ਼ੀਅਮ ਦੇ ਵਿੱਚ ਰੱਖੀਆਂ ਹੋਈਆਂ। ਜਿਹੜਾ ਆਪਾਂ ਪਹਿਲੇ ਮਿਊਜ਼ੀਅਮ ਦੇਖ ਕੇ ਆਏ, ਉਸ ਦੇ ਵਿੱਚ ਬਹੁਤ ਕੁਝ ਸੀਗਾ ਦੇਖਣ ਨੂੰ। ਜਿੱਦਾਂ ਆਪਾਂ ਨੂੰ ਇਹ ਬੁੱਕਲੈਟ ਮਿਲੀ ਹੈ, ਇਸ ਦੇ ਵਿੱਚ ਹਰ ਇੱਕ ਚੀਜ਼ ਮੈਂਸ਼ਨ ਕਰੀ ਹੋਈ ਹੈ, ਤੇ ਅੰਦਰ ਜੋ ਵੀ ਆਪਾਂ ਮੂਰਤੀਆਂ ਵਗੈਰਾ ਦੇਖ ਕੇ ਆਏ, ਉਹ ਸਾਰਾ ਕੁਝ ਇਸ ਦੇ ਵਿੱਚ ਹੈ। ਜੋ ਪੁਰਾਤਨ ਸਿੱਕੇ ਹੈ ਉਹ ਸੀਗੇ ਉੱਥੇ, ਜੋ ਉਸ ਟਾਈਮ ਲੋਕੀ ਗਹਿਣੇ ਵਗੈਰਾ ਪਾਉਂਦੇ ਸੀਗੇ, ਉਹ ਸਾਰਾ ਕੁਝ ਇਸ ਦੇ ਵਿੱਚ। ਤੇ ਉਸ ਤੋਂ ਬਾਅਦ ਇਹ ਖੁਦਾਈ ਟਾਈਮ ਦੀਆਂ ਕੁਝ ਫੋਟੋਆਂ ਨੇ, ਜਿਸ ਟਾਈਮ ਖੁਦਾਈ ਚੱਲ ਰਹੀ ਸੀਗੀ, ਇਹ ਉਦੋਂ ਜਿਹੜਾ ਕੁਛ ਆਪਾਂ ਨੇ ਮਿਊਜ਼ੀਅਮ ਦੇ ਵਿੱਚ ਦੇਖਿਆ ਰੱਖਿਆ ਹੋਇਆ, ਜਦੋਂ ਖੁਦਾਈ ਹੋਈ ਸੀਗੀ ਉਹ ਸਾਰਾ ਕੁਛ ਇੱਥੋਂ ਹੀ ਨਿਕਲਿਆ ਸੀਗਾ। ਐਦਾਂ ਦੀਆਂ ਇੱਥੇ ਦੋ ਸਾਈਟਾਂ ਹੈ। ਇਹ ਸਾਰਾ ਜੋ ਅਸ਼ੋਕ ਸਮਰਾਟ ਸੀਗਾ ਇਹ ਉਹਦੇ ਦੁਆਰਾ ਬਣਾਇਆ ਗਿਆ ਸੀਗਾ। ਅਸ਼ੋਕ ਸਮਰਾਟ ਮਹਾਤਮਾ ਬੁੱਧ ਦਾ ਅਨੁਆਈ ਸੀਗਾ। ਇਹ ਸਾਰਾ ਸਟਰਕਚਰ ਉਹੀ ਹੈ। ਜਦੋਂ ਕਿਸੇ ਦੀ ਡੈਥ ਹੋ ਜਾਂਦੀ ਸੀਗੀ ਤਾਂ ਸੈਂਟਰ ਦੇ ਵਿੱਚ ਘੇਰਾ ਏ, ਉਹਦੇ ਵਿੱਚ ਰੱਖ ਦਿੰਦੇ ਸੀਗੇ, ਕਿਉਂਕਿ ਇੱਥੋਂ ਪੁਰਾਣੇ ਜੋ ਡੈੱਡ ਬੋਡੀਆਂ, ਸਕੈਟਲ ਵਗੈਰਾ ਉਹ ਵੀ ਮਿਲੇ ਇੱਥੋਂ। ਤੇ ਜੋ ਸਾਈਡਾਂ ਤੇ ਆਪਾਂ ਇਹ ਕਮਰੇ ਵਗੈਰਾ ਦੇਖ ਰਹੇ ਹਾਂ, ਇੱਥੇ ਬੈਠ ਕੇ ਭਗਤੀ ਕਰਦੇ ਸੀਗੇ।
ਮੈਂ ਇੱਕ ਚੀਜ਼ ਦੇਖੀ, ਉਹ ਟਾਈਮ 'ਚ ਭੱਠੇ ਵਾਲੀ ਆਪਣੀ ਐਡਵਰਟਾਈਜ਼ਮੈਂਟ ਵੀ ਚਲਾਈ ਆ, ਉਹਦੇ ਪਰ ਉਹ ਲਿਖ ਕੇ ਨਾ ਇੱਟਾਂ ਬਣਾ।
ਹਾਂਜੀ ਹਾਂਜੀ, ਸਹੀ ਹੈ। ਇਹ ਅਸ਼ੋਕ ਸਮਰਾਟ ਦਾ ਹੈ। ਇਹ ਅੱਠ ਪੈਰ ਵਾਲਾ ਸੀਨ ਬਣਾਇਆ ਹੋਇਆ ਕੁਛ। ਇਸ ਜਗ੍ਹਾ ਦੇ ਬਾਰੇ ਆਪਣੇ ਪੰਜਾਬੀਆਂ ਨੂੰ ਬਹੁਤ ਘੱਟ ਪਤਾ ਹੈ, ਪਰ ਇੱਥੇ ਜਿੰਨੇ ਵੀ ਦੁਨੀਆ ਦੇ ਵਿੱਚ ਬੁੱਧ ਧਰਮ ਨੂੰ ਮੰਨਣ ਵਾਲੇ ਆ ਉਹ ਇਸ ਜਗ੍ਹਾ ਨੂੰ ਵਿਜ਼ਿਟ ਕਰਦੇ ਰਹਿੰਦੇ ਨੇ, ਦੇਖਦੇ ਰਹਿੰਦੇ ਨੇ। ਤੇ ਇੱਕ ਚਾਈਨਾ ਦਾ ਆਥਰ ਹੈ, ਵੈਨ ਕੇ ਉਸਦਾ ਨਾਮ ਹੈ, ਉਸਨੇ ਜੋ ਆਪਣੀ ਕਿਤਾਬ ਲਿਖੀ ਹੈ ਉਸ ਕਿਤਾਬ ਦੇ ਵਿੱਚ ਇਸ ਲੋਕੇਸ਼ਨ ਦਾ ਵੀ ਉਸਨੇ ਜ਼ਿਕਰ ਕੀਤਾ ਹੋਇਆ, ਕਿਉਂਕਿ ਉਹਨਾਂ ਦਾ ਇਹ ਮੇਨ ਸਥਾਨ ਸੀਗਾ। ਉੱਨੀ ਸੌ ਪੈਂਤੀ ਦੇ ਕਰੀਬ ਜਾਂ ਉੱਨੀ ਸੌ ਪੱਚੀ ਦੇ ਕਰੀਬ ਕੁਛ ਇੰਨੀ ਕੁ ਡੇਟ ਹੈ ਜਦੋਂ ਇੱਥੋਂ ਪਹਿਲੀ ਇੱਟ ਨਿਕਲੀ ਸੀਗੀ। ਉਸ ਤੋਂ ਬਾਅਦ ਇੱਕ ਦੀਵਾਰ ਨਿਕਲੀ, ਉਸ ਤੋਂ ਬਾਅਦ ਖੁਦਾਈ ਸ਼ੁਰੂ ਕਰਤੀ ਸੀਗੀ ਤੇ ਉੱਨੀ ਸੌ ਅਠਵੰਜਾ ਦੇ ਵਿੱਚ ਪ੍ਰੋਪਰ ਪਰਮਿਸ਼ਨ ਮਿਲ ਗਈ ਸੀਗੀ ਇਸ ਜਗ੍ਹਾ ਦੀ ਖੁਦਾਈ ਕਰਨੇ ਦੀ। ਤੇ ਉਸ ਤੋਂ ਬਾਅਦ ਇੱਥੇ ਜਿੱਦਾਂ ਜਿੱਦਾਂ ਖੁਦਾਈ ਕਰਦੇ ਗਏ ਤਾਂ ਜੋ ਅਸ਼ੋਕ ਚੱਕਰ ਦੇ ਸਾਈਜ਼ ਦਾ ਜੋ ਘੇਰਾ ਸੀਗਾ ਉਹ ਇੱਥੋਂ ਮਿਲਿਆ ਸੀਗਾ। ਤੇ ਇਸ ਦੇ ਆਸ-ਪਾਸ ਵੀ ਬਹੁਤ ਥਾਵਾਂ ਹੈ ਦੇਖਣ ਵਾਲੀਆਂ, ਜਿੱਦਾਂ ਇਹ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ ਇਹ ਖੂਹ ਸੀਗਾ ਉਸ ਟਾਈਮ ਦਾ। ਉਹ ਸਾਹਮਣੇ ਇੱਕ ਕਮਰਾ ਦਿਖ ਰਿਹਾ ਆਪਾਂ ਨੂੰ, ਇੱਕ ਇਸ ਸਾਈਡ ਕਮਰਾ ਹੈ। ਤੇ ਜਿੱਦਾਂ ਆਪਾਂ ਰਹਿੰਦੇ ਆ ਤਾਂ ਸੇਮ ਪਹਿਲੇ ਵੀ ਉਦਾਂ ਹੀ ਦੁਨੀਆ ਸੀਗੀ। ਇਹ ਜੋ ਪਿੰਡ ਹੈ ਇਹ ਤਿੰਨ ਵਾਰੀ ਉੱਜੜਿਆ, ਤਿੰਨ ਵਾਰ ਉੱਜੜਨ ਤੋਂ ਬਾਅਦ ਇਹ ਆਬਾਦ ਹੋਇਆ ਸੀਗਾ। ਪਹਿਲੇ ਇਸ ਦਾ ਨਾਮ ਸਾਂਗਲ ਸੀਗਾ, ਉਸ ਤੋਂ ਬਾਅਦ ਸੰਗਲਾਦੀਪ, ਤੇ ਇਸ ਟਾਈਮ ਇਸ ਦਾ ਜੋ ਨਾਮ ਹੈ ਉਹ Sanghol ਹੈ। ਇੱਥੇ ਪ੍ਰੋਪਰ ਕਮਰੇ ਬਣੇ ਹੋਏ ਸੀਗੇ, ਇੱਕ ਸਾਹਮਣੇ ਕਮਰਾ ਹੈ। ਜਿਹੜੇ ਮਹਾਤਮਾ ਬੁੱਧ ਦੇ ਸੱਤ ਅਨੁਆਈ ਸੀਗੇ, ਜਿਹੜੇ ਜਿੱਦਾਂ ਆਪਣੇ ਪੰਜ ਪਿਆਰੇ ਹੁੰਦੇ ਨੇ, ਇਹਨਾਂ ਦੇ ਸੱਤ ਮੇਨ ਹੁੰਦੇ ਨੇ, ਤਾਂ ਉਹਨਾਂ ਵਿੱਚੋਂ ਇੱਕ ਇੱਥੇ ਦਫਨ ਹੋਇਆ ਸੀਗਾ। ਇਸੇ ਕਰਕੇ ਇੱਥੇ ਜ਼ਿਆਦਾ ਜੋ ਬੁੱਧ ਧਰਮ ਨੂੰ ਮੰਨਣ ਵਾਲੇ ਆ ਉਹ ਬਹੁਤ ਆਉਂਦੇ ਨੇ।
ਇਹ ਸਾਹਮਣੇ ਜੋ ਸਟਰਕਚਰ ਹੈ, ਇਹ ਖੂਹ ਦਾ ਸਟਰਕਚਰ ਹੈ ਤੇ ਐਦਾਂ ਦੀ ਸਾਈਟ ਇੱਕ ਇੱਥੇ ਹੋਰ ਹੈ ਤੇ ਆਪਾਂ ਉੱਥੇ ਵੀ ਜਾ ਕੇ ਦੇਖਾਂਗੇ। ਜੋ ਇਸ ਦੀ ਮੇਨ ਐਂਟਰੀ ਹੈ, ਉਹ ਮੇਨ ਐਂਟਰੀ ਇਸ ਸਾਈਡ ਤੋਂ ਹੈ। ਇਹ ਇੱਥੋਂ ਦੀ ਮੇਨ ਐਂਟਰੀ ਹੈ। ਜਦੋਂ ਮੇਨ ਐਂਟਰ ਕਰਦੇ ਸੀਗੇ ਤਾਂ ਸਾਈਡਾਂ ਦੇ ਉੱਤੇ ਕਮਰੇ ਹੁੰਦੇ ਸੀਗੇ। ਤੇ ਜਿੱਦਾਂ ਇਸ ਟਾਈਮ ਹੁਣ ਚੋਬਰ ਬੈਠੇ ਆ, ਅੱਜ ਤੋਂ ਤੇਈ ਸੌ ਸਾਲ ਪਹਿਲਾਂ ਜਿਹੜੇ ਬੁੱਧ ਧਰਮ ਨੂੰ ਮੰਨਣ ਵਾਲੇ ਸੀਗੇ, ਇਹ ਸਤੂਪਾ ਬੋਲਿਆ ਜਾਂਦਾ ਇਸ ਨੂੰ, ਤੇ ਐਦਾਂ ਹੀ ਬੈਠ ਕੇ ਉਹ ਸਾਰੇ ਭਗਤੀ ਕਰਦੇ ਸੀਗੇ। ਕਿਆ ਬਾਤ ਹੈ। ਇਹ ਮੇਨ ਜਿਹੜੇ ਸੱਤ ਸੀਗੇ, ਉਹਨਾਂ ਵਿੱਚੋਂ ਜੋ ਇੱਕ ਦੀ ਡੈਥ ਹੋਈ ਸੀਗੀ, ਉਹਦੀਆਂ ਹੱਡੀਆਂ ਇੱਥੇ ਬੋਲੀਆਂ ਜਾਂਦੀਆਂ। ਪਰ ਜ਼ਿਆਦਾਤਰ ਜਿੰਨੀ ਵੀ ਸਟੱਡੀ ਕਰੀ ਹੈ, ਜਿੰਨੇ ਵੀ ਬੁੱਧ ਧਰਮ ਦੇ ਅਨੁਆਈ ਜਿਹਨਾਂ ਦੀ ਡੈਥ ਹੁੰਦੀ ਸੀਗੀ, ਸੈਂਟਰ ਦੇ ਵਿੱਚ ਉਹਨਾਂ ਨੂੰ ਦਫਨ ਕਰਦੇ ਸੀਗੇ ਤੇ ਸਾਈਡਾਂ ਤੇ ਇਹ ਜਿੰਨੇ ਵੀ ਆਪਾਂ ਇਹ ਸਿਟਿੰਗ ਵਾਲੇ ਪੁਆਇੰਟ ਦੇਖ ਰਹੇ ਹਾਂ, ਇੱਥੇ ਬੈਠ ਕੇ ਇਹ ਭਗਤੀ ਕਰਦੇ ਸੀਗੇ। ਭਗਤੀ ਕਰਦੇ ਕਰਦੇ ਮੁੰਡੇ ਹੋ ਗਏ ਅੰਤਰ ਧਿਆਨ ਤੇ ਆਪਾਂ ਹੁਣ ਚੱਲੀਏ ਦੂਸਰੀ ਸਾਈਡ ਤੇ। ਆਜੋ ਮਹਾਰਾਜ, ਆਜੋ। ਪੰਜਾਬ ਦਾ dragon fruit,
ਯਾ ਯਾ ਯਾ।
cactus fruit. ਪਹਿਲੀ ਲੋਕੇਸ਼ਨ ਦੇਖਣ ਦੇ ਲਈ ਆਪਾਂ ਨੂੰ ਪਿੰਡ 'ਚ ਜਾਣਾ ਪਿਆ ਸੀਗਾ। ਜਿਹੜੀ ਦੂਸਰੀ ਆ, ਉਹ ਬਿਲਕੁਲ ਹਾਈਵੇ ਦੇ ਉੱਪਰ ਹੈ। ਆਪਣੇ ਸਾਥੀ ਪਹਿਲੇ ਪਹੁੰਚੇ ਹੋਏ। ਜਿੱਦਾਂ ਦਾ ਕੁਝ ਪਹਿਲੇ ਦੇਖਿਆ ਆਪਾਂ ਨੇ, ਉਦਾਂ ਦਾ ਕੁਝ ਇੱਥੇ ਆ। ਤੇ ਇੱਥੇ ਜੋ ਪੁਰਾਣੇ ਪੱਥਰ ਹੈ, ਆਪਾਂ ਨੂੰ ਉਹ ਦੇਖਣ ਨੂੰ ਮਿਲੇ। ਜਿਹੜੇ ਪੁਰਾਣੇ ਪੱਥਰ ਦੇਖਣ ਨੂੰ ਮਿਲੇ, ਜਦੋਂ ਆਪਾਂ ਉਹਨਾਂ ਨੂੰ ਧੁੱਪ ਦੇ ਵਿੱਚ ਕਰਦੇ ਆ ਤਾਂ ਉਹਦੇ ਵਿੱਚ ਸੋਨੇ ਦੇ ਕਣ ਹੈ। ਐਦਾਂ ਦੇ ਇੱਥੇ ਬਹੁਤ ਸੀਗੇ, ਪਰ ਅੱਗੇ ਪਰਮਿਸ਼ਨ ਨਹੀਂ ਮਿਲੀ, ਤਾਂ ਕਰਕੇ ਖੁਦਾਈ ਜਿੰਨੀ ਕੁ ਹੋ ਸਕੀ ਉਨੀ ਕੁ ਖੁਦਾਈ ਹੋਈ ਹੈ। ਤੇ ਉਸ ਤੋਂ ਬਾਅਦ ਉਲਕਾ ਪਿੰਡ ਬਾਰੇ ਤੁਸੀਂ ਸੁਣਿਆ ਹੋਵੇਗਾ, ਤਾਂ ਖੁਸ਼ੀ ਹੋਈ ਅੱਜ ਵੀ ਜਿਹੜਾ ਉਲਕਾ ਪਿੰਡ ਹੈ, ਉਹਦਾ ਜੋ ਟੁਕੜਾ ਇੱਕ ਵੀ ਉਹ ਦੇਖਣ ਦਾ ਆਪਾਂ ਨੂੰ ਮੌਕਾ ਮਿਲਿਆ। ਵਧੀਆ ਚੀਜ਼ ਸੀਗੀ। ਤੇ ਇਹ ਵਾਲਾ ਜਿਹੜਾ ਸਟਰਕਚਰ ਹੈ, ਇਹ ਉਸ ਦੇ ਨਾਲੋਂ ਅਲੱਗ ਹੈ। ਜਿਹੜੀ ਇਸ ਦੀ ਮੇਨ ਐਂਟਰੈਂਸ ਸੀਗੀ, ਉਹ ਐਂਟਰੈਂਸ ਇਸ ਸਾਈਡ ਤੋਂ ਹੈ। ਵਿੱਚ ਦੀ ਰਸਤਾ, ਸਾਈਡਾਂ ਦੇ ਕਮਰੇ ਬਣੇ ਹੋਏ ਤੇ ਸਾਹਮਣੇ ਇਹ ਚੌਵੀ ਘੰਟੇ ਅੱਠ ਪਹਿਰ ਤੇ ਅੱਠ ਪਹਿਰਾਂ ਦੇ ਤਿੰਨ ਘੰਟੇ ਬਣ ਗਏ। ਗੱਭੇ ਅਸਤੀਆਂ, ਸਾਈਡਾਂ ਤੇ ਜਿਹੜੇ ਬੁੱਧ ਧਰਮ ਵਾਲੇ ਸੀਗੇ, ਉਹ ਇੱਥੇ ਫਿਰ ਆਪਣੀ ਬੰਦਗੀ ਕਰਦੇ ਸੀਗੇ।
ਤੁਹਾਨੂੰ ਪੂਰਾ ਮਿਲੂਗਾ, ਦੋ ਕਮਰੇ, ਦੋ ਪਿੱਲਰ, ਵਾਸ਼ਰੂਮ। ਤੇ ਇੱਕ ਘੰਟਾ ਹੁਣ ਵੀ ਬਹਿੰਦੇ ਉਰੇ, ਤੁਹਾਨੂੰ ਪਤਾ ਲੱਗ ਜੂ ਪੋਜ਼ਿਟਿਵ ਐਨਰਜੀ।
ਅੱਛਾ ਜੀ।
ਬੁੱਧ ਸੌਂਦੇ ਆ, ਉਹਦੇ ਪੂਜਦੇ ਆ, ਉਨੀ ਦੀ ਬਣਾ ਕੇ ਗਏ ਉਹਦੇ।
ਆਹ ਦੱਸ ਦੇ ਤੇ।
ਹਾਂ
ਮੀਨਸ ਕਿ ਬੰਦਾ ਐਨਰਜੀ ਫੀਲ ਕਰ ਸਕਦਾ ਅਗਰ ਇੱਥੇ ਅੱਧਾ ਘੰਟਾ ਧਿਆਨ ਲਗਾ ਲਿਆ।
ਹਾਂ ਜੀ ਹਾਂ, ਪੂਰੀ ਪੂਰੀ ਕੋਈ ਪਤਾ ਲੱਗ ਜੂ ਵੀ ਹਾਂ ਚੀਜ਼ ਹੈ।
ਅੱਛਾ, ਬਾਹਰੋਂ ਕਿੱਥੋਂ ਕਿੱਥੋਂ ਆਉਂਦੇ ਨੇ ਇੱਥੇ?
ਥਾਈਲੈਂਡ, ਅਮਰੀਕਾ, ਇੰਗਲੈਂਡ ਜੋ ਵੀ ਸਭ ਆਉਂਦੇ ਇੱਥੇ।
ਓਕੇ, ਮੀਨਸ ਕਿ ਜਿਨ੍ਹਾਂ ਨੂੰ ਪਤਾ ਹੈ, ਜਿਨ੍ਹਾਂ ਦੀ ਮੇਨ ਇੱਕ ਫੇਮਸ ਜਗ੍ਹਾ ਇਹ।
ਹਾਂਜੀ।
ਆਪਣੇ ਲਈ ਤਾਂ ਇਹ ਵੀ ਇੱਕ ਸਿੰਪਲ ਜਿਹੀਆਂ ਕੰਧਾਂ ਹੋ ਸਕਦੀਆਂ।
ਆਪਾਂ ਕਹਿੰਦੇ ਵੀ ਚਾ ਕੁਛ ਨਹੀਂ, ਇਹ ਚੀਜ਼ ਆ।
ਹਾਂ, ਆਪਣੇ ਲਈ ਇਦਾਂ ਹੋ ਸਕਦਾ ਵੀ ਨੀਵਾਂ ਭਰੀਆਂ ਹੋਈਆਂ ਬਸ, ਉਹਦੇ ਉੱਪਰ ਕੁਝ ਨਹੀਂ। ਪਰ ਜਿਹੜੇ ਬੁੱਧ ਧਰਮ ਨੂੰ ਮੰਨਣ ਵਾਲੇ ਆ, ਉਹ ਇੱਥੇ ਆ ਕੇ ਅੱਜ ਵੀ ਬੈਠਦੇ ਨੇ ਤੇ ਇੱਥੇ ਆ ਕੇ ਉਹ ਪੋਜ਼ਿਟਿਵ ਜਿਹੜੀ ਐਨਰਜੀ ਹੈ ਉਹ ਫੀਲ ਕਰਦੇ ਨੇ।
ਕਲਮ, ਫਿੰਗਰ, ਇਹ ਦੰਦ ਹੈ, ਸਿੰਗ, ਇਹ ਗਲਾਂ 'ਚ ਪਹਿਨਦੇ ਹੁੰਦੇ ਆ।
ਆ ਪਿੰਗਰਾਂ ਕਿਹਦੀਆਂ?
ਇਹ ਜਾਨਵਰ ਬਹੁਤੀ ਬੰਦੇ ਦੀ ਜਾਂ ਲੇਡੀਜ਼ ਦੀ। ਇਹ ਕੌਡੀਆਂ, ਇਹ ਖਾਂਦੇ ਪੀਂਦੇ ਹੁੰਦੇ ਤੇ।
ਇਹ ਉੜਕਾ ਪਿੰਡ ਹੈ।
ਕਟੋਰੀਆਂ।
ਹਾਂ, ਇਹ ਪਾਊਡਰੀ ਹੈ ਜਿਹਦੇ ਡਿਜ਼ਾਈਨ ਬਣੇ ਹੋਏ ਆ।
ਬਾਉਲ ਵਗੈਰਾ ਹੋ ਗਏ।
ਇਹ ਸਰਾਹੀ ਦਾ ਆ ਗਿਆ। ਇਹ ਡਰਿੰਕ ਵਾਲੀ ਬੋਤਲ ਦੇ ਉੱਪਰ ਹੁੰਦਾ, ਜਿਹਦੇ ਨਾਲ ਉਹ ਪੀਸ ਦੇ ਅਨਾਜ ਨੂਜ।
ਅੱਜ ਬੈਠਾ ਜਗ੍ਹਾ ਦਾ ਇਹ।
ਇਹ ਮਾਰਕਿੰਗ ਨਹੀਂ ਹੋਈ ਵੀ ਇਹਦੀ ਜਾਂ ਤੱਕ ਨਹੀਂ।
ਲੋ ਜੀ, ਟੀ ਬ੍ਰੇਕ ਹੋ ਗਈ, ਚਾਹ ਪਾਣੀ ਪੀ ਕੇ ਆਪਾਂ ਦੁਬਾਰੇ ਸਫ਼ਰ ਸਟਾਰਟ ਕਰਦੇ ਹਾਂ। ਉੱਚਾ ਪਿੰਡ Sanghol ਦੇਖਣ ਤੋਂ ਬਾਅਦ ਆਪਾਂ ਹੁਣ ਜਾ ਰਹੇ ਮੋਰਿੰਡੇ ਗੁਰਦੁਆਰਾ ਸਾਹਿਬ। ਅਗਰ ਸਮਾਂ ਹੋਇਆ ਤਾਂ ਰੁਕ ਜਾਂਗੇ, ਨਹੀਂ ਪਿੰਡ ਪਹੁੰਚੀਏ ਜੀ। ਵਾਪਸੀ ਤੇ ਆਪਾਂ ਪਹੁੰਚ ਗਏ ਜੀ ਸ਼ਹਿਰ ਕੁਰਾਲੀ। ਕੁਰਾਲੀ ਰੁਕ ਕੇ ਚਾਹ ਪਾਣੀ ਪੀਏ ਤੇ ਜਿਹੜੇ ਬੰਦੇ ਪਿੱਛੇ ਰਹਿ ਗਏ ਉਹਨਾਂ ਨੂੰ ਇਕੱਠੇ ਕਰੀਏ। ਇੱਥੋਂ ਆਪਣਾ ਪਿੰਡ ਰਹਿ ਜਾਏਗਾ ਚੌਦਾਂ ਕਿਲੋਮੀਟਰ। ਚਾਹ ਦਾ ਪਲਾਨ ਚੇਂਜ ਹੋ ਗਿਆ, ਪਹੁੰਚ ਗਏ ਜੀ ਗੌਤਮ ਬੇਕਰੀ ਵਾਲੇ ਕੋਲੇ। ਕੀ ਹੋ ਗਿਆ ਜੀ? ਦੇਖ ਕੇ ਬ੍ਰੇਕ ਮਾਰੇ ਕਰੋ ਯਾਰ।
ਖਰਾਬ ਹੋ ਗਿਆ।
ਤੈਂ ਗਰਮ ਖਾਣੀ ਠੰਡੀ ਖਾਣੀ?
ਜੇ ਕਹੇ ਤਾਂ ਠੰਡੀ ਉਹ ਗਰਮ ਕਰਾ ਦਈਏ।
ਨਾ ਠੀਕ ਹੈ, ਗਰਮਾ ਗਰਮ ਸਹੀ ਹੈ।
ਹੋਰ ਗਰਮ ਗਰਮ ਘੈਂਟ
ਦੇ ਦੇ ਅੰਦਰ ਠੰਡੀ ਹੋ ਦੇ ਦੇ, ਠੰਡੀ ਹੋ ਖਾ ਲੈਣੀ ਇਹਨੇ ਯਾਰ।
ਛੱਬੀ ਪੁੜੀਆਂ ਸੌਸ ਦੀਆਂ ਇਹ।
ਸੌਸ ਖਾਣੇ ਵਾਲੇ ਤਾਂ ਬਹੁਤ ਦੇਖੇ, ਪਰ ਆਹ ਪਹਿਲੀ ਵਾਰ ਦੇਖਿਆ। ਕਿੰਨੀਆਂ? ਬਸ ਠੀਕ ਹੈ। ਪੈਟੀ ਨਾ ਪੈਟੀ ਨਾ ਖਾਈ, ਸੌਸੇ ਖਾਈ ਜਾਈ ਬਾਈ।
ਰਿਕਾਰਡ ਨਹੀਂ ਰਿਕਾਰਡ ਨਹੀਂ ਟੁੱਟੇ ਸਾਡੇ।
ਸਰਕਾਰ ਨਹੀਂ ਟੁੱਟਣੇ ਹੈ।
ਕਿੰਨੇ ਵਾਲਾ?
ਚੌਵੀ ਵਾਲਾ ਇੱਕ ਨਾਲ ਕਹਿੰਦਾ ਇੱਥੇ ਹੀ ਮਿਲੂਗੀ ਕਹਿੰਦਾ।
ਇੱਕ ਨਾਲ ਚੌਵੀ।
ਮੈਂ ਯਾਰ ਮੈਂ ਪੈਕ ਪੈਕ ਕਰਾਈਆਂ ਤੀਆਂ।
ਜੇ ਕਹੇ
ਹੈ
ਮੈਂ ਯਾਰ ਦੋ ਦਿਨ ਹੋਰ ਬਾਰੇ ਨਹੀਂ ਯਾਰ, ਕਹਿੰਦਾ ਵੀ ਇੱਥੇ ਹੀ ਖਾਣਾ ਹੈ। ਪਹਿਲਾਂ ਖਾਧੀਆਂ ਤਾਂ ਹੈ ਨਹੀਂ, ਮੈਂ ਲੈ ਫਿਰ ਇੱਕ ਪੈਟੀ ਦੇ ਦਿੱਤੀ।
ਬਾ ਪੈਟੀ ਨਾਲ ਦੱਤਿਆ ਕਰਾਈ ਫਿਰ।
ਜੇ ਕਹੇ ਤਾਂ ਤੈਨੂੰ ਪ੍ਰਤੱਖ ਦਿਖਾ।
ਬਿਸਕੁਟ
ਨਾਲ ਚਾਹ ਉੱਥੇ ਅੱਗੇ ਅੱਗੇ ਲੈ ਲੈਣੀ ਬਲਾਕ ਦੇ।
ਚਾਹੇ ਛੋਟਾ ਬਾਹਰ ਚੱਲਦੇ ਆ। ਚਲੋ ਵੀ ਚਲੋ, ਕੱਢੋ ਸਾਈਕਲ ਫਿਰ। ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਪਿੰਡ।
ਹੈ ਕਿੱਥੇ ਆ?
ਤੇ ਵਲੌਗ ਦੀ ਕਰਦੀ ਇੱਥੇ ਸਮਾਪਤੀ। ਅਗਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਤੇ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਆ ਅੱਗੇ ਇੱਕ ਨਵੇਂ ਵਲੌਗ ਦੇ ਨਾਲ। ਧੰਨਵਾਦ ਜੀ।
ਕਿੱਦਾਂ ਜਾ ਵੀ ਪਿਆ ਤਾਂ ਮੈਂ।